ਕਟੜਾ ਦੇ ਵਿੱਚ ਇੱਕ ਵਾਰ ਫਿਰ ਤੋਂ ਗੋਲੀਬਾਰੀ ਦੀ ਘਟਨਾ ਵਾਪਰਦੀ ਹੈ ਜਿੱਥੇ ਕਿ ਇਸ ਵਾਰ ਆਰੋਪੀਆਂ ਦੇ ਵੱਲੋਂ ਇੱਕ ਖਰੀਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਦੱਸਦੇ ਕਿ ਡੇਰਾ ਰੋਡ ਤੇ ਖਰੀਆਨੇ ਦੀ ਦੁਕਾਨ ਹੈ ਜਿੱਥੇ ਗੋਲੀ ਚੱਲਦੀ ਹੈ ਤੇ ਹਮਲਾਵਰਾਂ ਦੇ ਵੱਲੋਂ ਜਦੋਂ ਦੁਕਾਨ ਦੇ ਵਿੱਚ ਜਾ ਕੇ ਗੋਲੀ ਬਾਰਿਸ਼ ਹੁੰਦੀ ਹੈ ਤੇ ਇਸ ਤਰ੍ਹਾਂ ਦੁਕਾਨਦਾਰ ਦੇ ਟਰਦੇ ਵੱਲੋਂ ਦੁਕਾਨ ਦੇ ਮਾਲਕ ਦੇ ਪੁੱਤਰ ਦੇ ਵੱਲੋਂ ਦਲੇਰੀ ਵਿਖਾਈ ਗਈ ਤੇ ਹਮਲਾਵਰ ਨੂੰ ਜੱਫਾ ਪਾ ਲੈ ਗਿਆ ਜਿੱਥੇ ਕਿ ਇਸ ਘਟਨਾ ਦੇ ਵਿੱਚ ਹਾਲਾਂਕਿ ਇੱਕ ਗ੍ਰਾਹਕ ਜੁਦਕਾਲ ਤੋਂ ਸਬੰਧ ਲੈ ਰਹੇ ਸੀ ਉਸ ਦੀ ਲੱਤ 'ਚ ਗੋਲੀ ਵੱਜਦੀ ਜੋ ਕਿ ਪਹਿਲਾ ਬਟਾਲਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਸੀ ਉਸ ਤੋਂ ਬਾਅਦ ਅੱਗੇ ਅਪਣੇ ਸਰ ਵਿਖੇ ਰਫਰ ਕਰ ਦਿੱਤਾ ਗਿਆ ਹਾਲਾਂਕਿ ਪੁਲਿਸ ਨੇ ਹਵਾਲੇ આરોપી ਨੂੰ ਵਿਕਰ ਦਿੱਤਾ ਕਿ ਪਰ ਪੀੜਤ ਦਾ ਕਹਿਣਾ ਹੈ ਕਿ ਕਦੀ ਉਹਨਾਂ ਨੇ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕੀਤੀ ਉਸ ਦੇ ਬਾਵਜੂਦ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਪਤਾ ਨਹੀਂ ਕਿਸ ਰੰਜਿਸ਼ ਕਾਰਨ ਅਜਿਹਾ ਹੋਇਆ ਫਿਲਹਾਲ ਉਹਨਾਂ ਨੇ ਮੰਗ ਕੀਤੀ ਹੈ ਕਿ ਜਲਦ ਹੀ ਨਾ ਆਰੋਪੀਆਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਹੋਵੇ ਤਾਂ ਜੋ ਅੱਗੇ ਉਹਨਾਂ ਨੂੰ ਅਜੇ ਹੀ ਕੋਈ ਡਰ ਨਾ ਸਤਾਵੇ ਪਰ ਦੂਸਰੇ ਪਾਸੇ ਪੁਲਿਸ ਦਾ ਵੀ ਕਹਿਣਾ ਹੈ ਕਿ ਬਿਆਨ ਜੋ ਉਹਨੇ ਉਹ ਦਰਜ ਕਰ ਲਏਗੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਮੇਰਾ ਨਾਮ ਰਕੇਸ਼ ਕੁਮਾਰ ਹੋਇਆ ਜੀ ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ ਕਿ ਕਿਤੇ ਉਹ ਮੈਂ ਜਸਟ ਪਿੱਛੇ ਸੀਗਾ ਆਮ ਸੀ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ ਕਹਿੰਦਾ ਦੱਸੋ ਤੇ ਨਹੀਂ ਤੂੰ ਦੱਸ ਕਿੱਥੇ ਗਏ ਨੇ ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮਰੇ ਦੱਸੋ ਇੰਨੀ ਗੱਲ ਕਹਿ ਕੇ ਉਹਨੂੰ ਜਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ ਉੱਥੇ ਅਸੀਂ ਲੰਮੇ ਪਾਤਾ ਇਹਨੂੰ ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ ਵੈਪਨ ਵੀ ਸੀ ਇਹ ਸਾਹ ਵਾਲੇ ਲੈ ਗਏ ਔਰ ਉਹਨੂੰ ਵੀ ਲੈ ਗਏ ਉਹ ਸਾਡਾ ਡੀਵੀਆਰ ਵੀ ਲੈ ਗਏ ਤੜੇ ਹੱਥੇ ਸਾਡੇ ਦੇ ਮੇਰੇ ਹੱਥ ਦੇ ਛੱਡ ਉਹਦੇ ਕੋਲੋਂ ਵੈਪਨ ਖੋਹਦੇ ਆਣ ਲੱਗੀ ਆ ਵੈਪਨ ਵਜਾਏ ਮੇਰੇ ਪੁੱਠਾ ਠੀਕ ਨੂੰ ਜਾਓਗੇ ਤੁਹਾਡੇ ਬੱਚੇ ਵੀ ਬੇਰੀ ਨਾ ਤੁਹਾਡੀ ਵੀ ਜਾਨ ਬਚ ਗਈ ਮੇਰੇ ਬੱਚੇ ਦੀ ਦਿਲੈਨਾ ਪਰ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਵਿਆ ਇਸ ਚੀਜ਼ ਨੂੰ ਕਿੱਦਾਂ ਦੇਖਦਾ ਤੁਸੀਂ ਕੋਈ ਫਰੋਤੀ ਆਈ ਹੋਵੇ ਕੋਈ ਕਾਲ ਆਈ ਹੋਵੇ ਕਿਸੇ ਨੇ ਧਮਕੀ ਆਈ ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ ਆਓ ਜੀ ਸਾਡੀ ਜਵਾਨੀਆਂ ਦੇ ਕੇ ਆਓ ਜੀ ਇੱਧਰ ਆਇਓ ਕਦੀ ਵੀ ਕਿਸੇ ਨੂੰ ਥੂਣੀ ਤੈਣੀ ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ ਉਹਦਾ ਸਾਨੂੰ ਅਜੇ 100% ਨੌਲੇਜ ਨਹੀਂ ਹੈ ਸ਼ਾਇਦ ਸ਼ਾਇਦ ਰਾਗੀ ਵੀ ਹੋ ਸਕਦਾ ਹਾਂਜੀ ਮਾਮਲਾ ਬਦਲਿਆ ਗੋਲੀ ਚੱਲੀ ਤੇ ਜ਼ਖਮੀ ਵੀ ਹੋਇਆ ਹੈ ਪਾਜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ 13 ਰੋਡ ਤੇ ਉਹਨਾਂ ਦੇ ਗੋਲੀ ਚੱਲੀ ਹੈ ਅਸੀਂ ਮੌਕੇ ਤੇ ਪਹੁੰਚੇ ਉਹਨਾਂ ਦੇ ਬਿਆਨ ਹਾਸਲ ਕਰਨ ਦੇ ਆ ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜਾ ਬੰਦਾ ਜ਼ਖਮੀ ਹੋਇਆ ਕਿਹੜਾ ਬੰਦਾ ਮਤਲਬ ਕਿੰਨੇ ਗੋਲੀ ਚਲਾਈ ਆ ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ ਜੋ ਇਨਵੈਸਟੀਗੇਸ਼ਨ ਦੋਸ਼ੀ ਪਾਜਣ ਨੂੰ ਫੜਾਂਗੇ ਕਿੰਨੇ ਬੰਦੇ ਜ਼ਖਮੀ ਹੋਏ ਇੱਕ ਹੀ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ ਮਾਨੂੰ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ ਨਹੀਂ ਫਿਰ ਹਾਲਤ ਤੇ ਕੋਈ ਐਹੋ ਜੀ ਗੱਲ ਨਹੀਂ ਆ ਗਈ ਜੋ ਫੜਿਆ ਉਹ ਦੁਕਾਨ ਦਾ ਮਾਲਕ ਫੜਿਆ ਮਤਲਬ ਜੇ ਕੋਈ ਪਾਰ ਆਊਗਾ ਤਾਂ ਨਾ ਸਾਂਝਾ ਕਰ ਲਾਂਗੇ ਦੁਕਾਨ ਦਾ ਮਾਲਕ ਸੀ ਅੰਦਰ ਬੈਠਾ ਪਿਆ ਸੀ ਹਾਂਜੀ ਹਾਂਜੀ ਦੁਕਾਨ ਦਾ ਮਾਲਕ ਹੀ ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ ਉਹਨੇ ਹਮਦ ਕੀਤੀ ਹਾਂਜੀ ਸੀਸੀਟੀਵੀ ਪੁਰੇ ਜ ਮੈਨੂੰ ਕੋਈ ਮਿਲੀ ਨਹੀਂ ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਕਿ ਉਹਨਾਂ ਨੇ ਜਿਹੜਾ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਮੈਂ ਫੜ ਲਿਆ ਉਹ ਬਾਕੀ ਇਨਵੈਸਟਿਗੇਸ਼ਨ ਚੱਲ